ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla। ਤਿੰਨ ਚਾਰ ਬਹੁਤ ਹੀ ਅਹਿਮ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਦਾ ਐਨਾਲਿਸਿਸ ਕਰਾਂਗੇ। ਆਮ ਤੌਰ ਤੇ punjab ਦੇ ਵਿੱਚ ਜਦੋਂ ਵੀ ਚੋਣਾਂ ਹੁੰਦੀਆਂ ਸੀ ਤੇ ਮੰਨਿਆ ਜਾਂਦਾ ਸੀ ਕਿ congress ਦੇ ਲੀਡਰਾਂ ਦੇ ਵੱਖ-ਵੱਖ ਸੁਰ ਰਹਿੰਦੇ ਸੀ, ਜਿਹਦੇ ਕਰਕੇ congress ਪਾਰਟੀ ਨੂੰ ਨੁਕਸਾਨ ਹੁੰਦਾ ਸੀ। ਹਰਿਆਣੇ 'ਚ ਵੀ congress ਨੂੰ ਵੱਡੀ ਹਾਰ ਮਿਲੀ। ਮੰਨਿਆ ਜਾਂਦਾ ਕਿ ਉੱਥੇ ਵੱਖ-ਵੱਖ ਲੀਡਰ ਮੁੱਖ ਮੰਤਰੀ ਦੀ ਦੌੜ 'ਚ ਸੀ। punjab 'ਚ ਆਮ ਤੌਰ ਤੇ ਜਦੋਂ ਵੀ bjp ਚੋਣਾਂ ਲੜੀ ਹੈ, ਭਾਵੇਂ ਕਦੇ bjp ਨੇ 12 ਸੀਟਾਂ ਜਿੱਤੀਆਂ, ਭਾਵੇਂ 19 ਸੀਟਾਂ ਜਿੱਤੀਆਂ, ਭਾਵੇਂ 2 ਜਾਂ 3 ਸੀਟਾਂ ਜਿੱਤੀਆਂ, ਪਰ bjp ਦੀ ਜਿਹੜੀ ਲੀਡਰਸ਼ਿਪ ਸੀ ਉਹਨਾਂ ਦਾ ਏਜੰਡਾ ਇੱਕ ਰਹਿੰਦਾ ਸੀ ਔਰ ਕਦੇ ਵੀ bjp ਦੇ ਲੀਡਰ ਇੱਕ ਦੂਸਰੇ ਦੇ ਖਿਲਾਫ ਕਿਸੇ ਤਰ੍ਹਾਂ ਦੀਆਂ ਟਿੱਪਣੀਆਂ ਨਹੀਂ ਕਰਦੇ ਸੀ ਜਾਂ bjp ਦੀ ਜਿਹੜਾ ਸੰਗਠਨ ਹੈ ਉਹਨਾਂ ਦਾ ਏਜੰਡਾ ਇੱਕ ਹੁੰਦਾ ਸੀ। ਪਰ ਇਸ ਵਾਰ ਚਾਰ ਜ਼ਿਮਨੀ ਚੋਣਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਭਾਰਤੀ ਜਨਤਾ ਪਾਰਟੀ ਦੇ ਉਹ ਲੀਡਰ ਜਿਹੜੇ congress ਤੋਂ bjp ਚ ਗਏ ਨੇ, ਉਹਨਾਂ ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਹੈ ਉਹਨੇ punjab ਦੀ ਸਿਆਸਤ ਦੇ ਵਿੱਚ ਇੱਕ ਨਵੀਂ ਬਹਿਸ ਦਾ ਜਨਮ ਦਿੱਤਾ ਹੈ। ਹੁਣ ਸ਼ੁਰੂਆਤ ਰਵਨੀਤ ਬਿੱਟੂ ਦੀ ਗੱਲਾਂ ਜ਼ਰੂਰ ਅਸੀਂ ਛੇੜਾਂਗੇ, ਰਵਨੀਤ ਬਿੱਟੂ ਨੇ ਕੀ ਕਿਹਾ ਤੇ ਕੀ ਕੁਝ ਵਾਪਰਿਆ, ਪਰ ਗੱਲ ਹੁਣ ਸੁਨੀਲ ਜਾਖੜ ਤੋਂ ਸ਼ੁਰੂ ਕਰਦੇ ਹਾਂ। congress 'ਚ ਸੁਨੀਲ ਜਾਖੜ ਪ੍ਰਧਾਨ ਰਹੇ, ਫਿਰ ਇੱਕ ਤਰੀਕੇ ਨਾਲ ਸਰਗਰਮ ਸਿਆਸਤ ਤੋਂ ਦੂਰ ਹੋਏ, ਫਿਰ ਵਾਪਸ ਆਏ, ਫਿਰ bjp 'ਚ ਗਏ। ਹੁਣ ਉਹਨਾਂ ਨੇ ਆਪ ਹੀ ਸਾਫ਼ ਕਰਤਾ ਕੱਲ੍ਹ ਕਿ bjp 'ਚ ਉਹ ਆਪਣਾ ਅਸਤੀਫੇ ਦਾ ਪ੍ਰਸਤਾਵ ਦੇ ਚੁੱਕੇ ਨੇ ਔਰ ਇੱਕ ਤਰੀਕੇ ਨਾਲ ਉਹ ਇਹ ਜ਼ਿੰਮੇਵਾਰੀ ਲੈਂਦੇ ਨੇ ਕਿ ਅਗਰ bjp punjab 'ਚ ਵੋਟ ਸ਼ੇਅਰ ਵਧਣ ਦੇ ਬਾਵਜੂਦ ਕੋਈ ਸੀਟ ਨਹੀਂ ਜਿੱਤੀ ਤਾਂ ਉਹ ਇਸ ਅਹੁਦੇ ਤੋਂ ਆਪਣੇ ਆਪ ਨੂੰ ਮੁਕਤ ਕਰਦੇ ਨੇ। ਉਹਨਾਂ ਨੇ ਕਹਿੰਦੇ ਮੈਂ ਹਾਈ ਕਮਾਂਡ ਨੂੰ ਕਹਿਤਾ। ਪਰ ਕੱਲ੍ਹ ਸੁਨੀਲ ਜਾਖੜ ਹੋਣਾਂ ਨੇ ਵੱਖ-ਵੱਖ ਆਪਣੇ ਬਿਆਨ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦਿੱਤੇ। ਉਹਨਾਂ ਨੇ ਇੱਕ ਬੜੀ ਦਿਲਚਸਪ ਗੱਲ ਕਹੀ, ਕਿਉਂਕਿ punjab ਦੀ ਜਿਹੜੀ ਵਿਧਾਨ ਸਭਾ ਦਾ ਮਾਮਲਾ ਹੈ, ਜਿਹੜੀ ਗ੍ਰਹਿ ਮੰਤਰਾਲੇ ਨੇ ਚੰਡੀਗੜ੍ਹ ਦੇ ਵਿੱਚ 10 ਏਕੜ ਜ਼ਮੀਨ ਹਰਿਆਣੇ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਮਨਜ਼ੂਰ ਕੀਤੀ ਹੈ ਵੱਖਰੀ ਵਿਧਾਨ ਸਭਾ ਬਣਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ, ਉਹਦੇ ਉੱਪਰ ਸੁਨੀਲ ਜਾਖੜ ਹੋਣੀ ਫੇਰ ਨਾਰਾਜ਼ ਨੇ। ਸੁਨੀਲ ਜਾਖੜ ਹੋਣਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਤੱਕ ਨੂੰ ਅਪੀਲ ਕਰ ਦਿੱਤੀ ਕਿ ਇਹਨੂੰ ਨਵੇਂ ਸਿਰੇ ਤੋਂ ਵਿਚਾਰੋ। ਆਮ ਤੌਰ ਤੇ ਹਜੇ ਕੋਈ ਨਵਾਂ ਪ੍ਰਧਾਨ bjp ਦਾ ਆਇਆ ਨਹੀਂ, ਸੁਨੀਲ ਜਾਖੜ ਹੀ ਪ੍ਰਧਾਨ ਨੇ, ਪਰ ਪ੍ਰਧਾਨ ਮੰਤਰੀ ਨਰਿੰਦਰ modi ਦੇ ਸਾਹਮਣੇ ਉਹਨਾਂ ਨੇ ਇਹ ਜਿਹੜਾ ਮੁੱਦਾ ਚੱਕਿਆ, bjp ਦਾ ਸੰਗਠਨ ਦਾ ਜਿਹੜਾ ਕਾਡਰ ਹੈ, ਉਹ ਬਹੁਤਾ ਖੁਸ਼ ਨਹੀਂ ਹੋਣਾ, ਪਰ ਹਾਂ, ਇਹ ਗੱਲ ਜਿਹੜੀ ਸੁਨੀਲ ਜਾਖੜ ਨੇ ਕੀਤੀ ਹੈ, ਇਹਦੇ ਨਾਲ ਵਿਰੋਧੀ ਧਿਰਾਂ ਦੇ ਲੀਡਰ ਜ਼ਰੂਰ ਖੁਸ਼ ਹੋਣਗੇ। ਸੁਨੀਲ ਜਾਖੜ ਕਹਿੰਦੇ ਨਰਿੰਦਰ modi ਉਹਨਾਂ ਨੂੰ ਦੁਬਾਰਾ ਪੁਨਰ ਵਿਚਾਰ ਕਰਨਾ ਚਾਹੀਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਅਗਰ ਵਿਧਾਨ ਸਭਾ ਲਈ ਜ਼ਮੀਨ ਦਿੱਤੀ ਗਈ bjp ਨੂੰ, ਤੇ ਫਿਰ ਚੰਡੀਗੜ੍ਹ ਹਮੇਸ਼ਾ ਲਈ ਪੰਜਾਬ ਤੋਂ ਦੂਰ ਹੋ ਜਾਏਗੀ। ਉਂਝ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਮੈਨੂੰ ਇਹ ਲੱਗਦਾ ਹੈ ਕਿ ਸਾਡੇ ਪਿਛਲੇ ਲੀਡਰਾਂ ਨੇ, ਜਿਨ੍ਹਾਂ ਸਿਰ ਜ਼ਿੰਮੇਵਾਰੀ ਸੀ ਕਿ ਉਹ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਮਨਵਾ ਲੈਂਦੇ ਕੇਂਦਰ ਤੋਂ, ਜਿਹਨੂੰ ਸਾਂਝੀ ਰਾਜਧਾਨੀ ਕਿਹਾ ਜਾ ਰਿਹਾ ਹੈ, ਪਰ ਮੈਨੂੰ ਲੱਗਦਾ ਭਾਵੇਂ ਪ੍ਰਕਾਸ਼ ਸਿੰਘ badal, ਭਾਵੇਂ captain amrinder ਸਿੰਘ ਜਾਂ ਇਸ ਤੋਂ ਪਹਿਲਾਂ ਦੇ ਵੀ ਜਿੰਨੇ ਮੁੱਖ ਮੰਤਰੀ ਸੀ, ਸਾਰੇ ਫੇਲ ਹੋ ਗਏ। ਮੈਨੂੰ ਨਹੀਂ ਲੱਗਦਾ ਕਿ ਹੁਣ ਕੋਈ ਵੀ ਲੀਡਰ ਚੰਡੀਗੜ੍ਹ ਦੁਬਾਰਾ ਪੰਜਾਬ ਨੂੰ ਤੇ ਸਿਰਫ ਪੰਜਾਬ ਨੂੰ ਦਵਾ ਸਕੇਗਾ। ਹਾਂ, ਕੇਂਦਰ ਸਰਕਾਰ ਕਿਸੇ ਵੇਲੇ ਸੋਚੇ ਕਿ ਅਸੀਂ ਚੰਡੀਗੜ੍ਹ ਪੰਜਾਬ ਨੂੰ ਦੇ ਦਈਏ ਤੇ ਗੱਲ ਵੱਖਰੀ ਹੈ, ਨਹੀਂ ਤਾਂ ਇਹ ਅਸੰਭਵ ਲੱਗਦਾ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਹੁਣ ਵਕਤ ਨਿਕਲਣ ਤੋਂ ਬਾਅਦ ਇਹਨਾਂ ਗੱਲਾਂ ਦੀ ਕੋਈ ਮਹੱਤਤਾ ਨਹੀਂ ਰਹਿ ਗਈ। ਹੁਣ ਜਿਸ ਤਰ੍ਹਾਂ ਨਾਲ ਜ਼ਮੀਨ ਮਨਜ਼ੂਰ ਹੋਈ ਹੈ, ਚੰਡੀਗੜ੍ਹ ਪ੍ਰਸ਼ਾਸਨ ਨੂੰ ਉਹਨਾਂ ਨੇ, ਹਰਿਆਣੇ ਨੇ 12 ਏਕੜ ਜ਼ਮੀਨ ਪੰਚਕੂਲਾ ਤੋਂ ਦਿੱਤੀ ਹੈ। ਸੋ ਮੈਨੂੰ ਲੱਗਦਾ ਆਉਂਦੇ ਸਮੇਂ 'ਚ ਜਿਹੜਾ ਵਿਧਾਨ ਸਭਾ ਭਵਨ ਦੀ ਉਸਾਰੀ ਦਾ ਕੰਮ, ਵਿਧਾਨ ਸਭਾ ਦੀ ਨਿਰਮਾਣ ਦਾ ਕੰਮ ਹਰਿਆਣਾ ਦੀ bjp ਦੀ ਸਰਕਾਰ ਸ਼ੁਰੂ ਕਰ ਦੇਗੀ, ਉਸ ਵੇਲੇ ਪੰਜਾਬ 'ਚ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਅਸੀਂ ਫੇਰ ਵੇਖਾਂਗੇ। ਹੁਣ ਸੁਨੀਲ ਜਾਖੜ ਦੇ ਇਸ ਬਿਆਨ ਤੇ bjp ਦੇ ਦੂਸਰੇ ਸੀਨੀਅਰ ਲੀਡਰ ਚੁੱਪ ਨੇ। ਇਹਦਾ ਮਤਲਬ ਹੈ ਜਿਹੜੇ ਲੀਡਰ congress ਤੋਂ bjp 'ਚ ਗਏ ਸੀ, ਉਹਨਾਂ ਨੂੰ bjp ਦੇ ਟਕਸਾਲੀ ਲੀਡਰਾਂ ਦਾ ਕੋਈ ਬਹੁਤਾ ਸਮਰਥਨ ਨਹੀਂ ਮਿਲ ਰਿਹਾ। ਇਸੇ ਤਰ੍ਹਾਂ ਰਵਨੀਤ ਬਿੱਟੂ ਉਹਨਾਂ ਨੇ, ਰਵਨੀਤ ਬਿੱਟੂ ਕੁਝ ਦਿਨ ਪਹਿਲਾਂ ਕਹਿੰਦੇ ਕਿ ਕਿਸਾਨ ਆਗੂਆਂ ਦੀਆਂ ਜ਼ਮੀਨ ਜਾਇਦਾਦਾਂ ਦੀ ਜਾਂਚ ਕਰਾਵਾਂਗੇ। bjp ਦੇ ਕਈ ਟਕਸਾਲੀ ਲੀਡਰਾਂ ਨੇ ਵਿਰੋਧ ਕੀਤਾ ਕਿ ਅਜਿਹਾ ਨਹੀਂ ਕਹਿਣਾ ਚਾਹੀਦਾ। ਫਿਰ ਰਵਨੀਤ ਬਿੱਟੂ ਉਹਨਾਂ ਨੇ ਪੋਸਤ ਜਾਂ ਜਿਹੜੇ ਨਸ਼ੇ ਦੇ ਠੇਕਿਆਂ ਦੀ ਗੱਲ ਕੀਤੀ, ਭਾਵੇਂ ਉਹ ਖੇਤੀ ਦੀ ਗੱਲ ਕੀਤੀ ਜਾਂ ਉਹਦੀ ਗੱਲ ਕੀਤੀ, ਉਹਦਾ ਵੀ bjp ਦੇ ਕਈ ਲੀਡਰਾਂ ਨੇ ਵਿਰੋਧ ਕੀਤਾ। ਫਿਰ ਕੁਝ ਦਿਨ ਪਹਿਲਾਂ ਰਵਨੀਤ ਬਿੱਟੂ ਉਹਨਾਂ ਨੇ ਇੱਕ ਦਾਅਵਾ ਜੜਤਾ ਮੁੱਖ ਮੰਤਰੀ ਦੀ ਦੌੜ ਵਾਲਾ, ਇਹ ਵੀ bjp ਦਾ ਕਲਚਰ ਨਹੀਂ ਹੈ। ਇਹਦੇ ਉੱਪਰ ਵੀ ਸੁਨੀਲ ਜਾਖੜ ਉਹਨਾਂ ਨੇ ਟਿੱਪਣੀ ਕੀਤੀ। ਸੋ ਮੈਂ ਇਹ ਦੇਖ ਰਿਹਾ ਕਿ ਵਿਧਾਨ ਸਭਾ ਦੀਆਂ 4 ਜ਼ਿਮਨੀ ਚੋਣਾਂ 'ਚ ਮਨਪ੍ਰੀਤ badal ਉਹ ਵੀ ਕਿਸਾਨਾਂ ਨੂੰ ਸਫਾਈਆਂ ਦਿੰਦੇ ਮੈਂ ਦੇਖਦਾ। ਕਿਉਂ? ਕਦੇ ਰਵਨੀਤ ਬਿੱਟੂ ਉਹਨਾਂ ਦਾ ਬਿਆਨ ਆ ਜਾਂਦਾ ਹੈ ਤੇ ਉਹਦਾ ਅਸਰ ਗਿੱਦੜਬਾਹਾ ਦੇ ਵਿੱਚ, ਬਰਨਾਲਾ ਦੇ ਵਿੱਚ, ਡੇਰਾ ਬਾਬਾ ਨਾਨਕ ਚ, ਚੱਬੇਵਾਲ ਦੇ ਵਿੱਚ ਕੀ ਪਏਗਾ? ਕੀ ਰਵਨੀਤ ਬਿੱਟੂ ਔਰ ਸੁਨੀਲ ਜਾਖੜ ਦੇ ਬਿਆਨਾਂ ਤੋਂ bjp ਦਾ ਕਾਡਰ ਖੁਸ਼ ਹੋਏਗਾ?
ਕਿਸਾਨ ਖੁਸ਼ ਹੋਣਗੇ ਰਵਨੀਤ ਬਿੱਟੂ ਹੋਣਾਂ ਦੇ ਜਿਸ ਤਰ੍ਹਾਂ ਦੇ ਬਿਆਨ ਆਏ ਨੇ? ਹਾਲਾਂਕਿ ਬਾਅਦ ਦੇ ਵਿੱਚ ਜਿਹੜਾ ਪਹਿਲਾ ਬਿਆਨ ਸੀ ਕਿਸਾਨ ਆਗੂਆਂ ਦੀ ਜਾਇਦਾਦ ਦੀ ਜਾਂਚ ਦਾ, ਕਈ ਲੀਡਰਾਂ ਨੇ ਉਹਦਾ ਵਿਰੋਧ ਕੀਤਾ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਜਾਂਚ ਕਰੋ, ਤੁਹਾਨੂੰ ਰੋਕਦਾ ਕੌਣ ਹੈ? ਪਰ ਫਿਰ ਜਦੋਂ ਪੋਸਤ ਦੀ, ਠੇਕਿਆਂ ਦੀ, ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੀ ਖੇਤੀ ਬਾਰੇ ਰਵਨੀਤ ਬਿੱਟੂ ਨੇ ਕਿਹਾ ਕਿ ਮੈਂ ਕੇਂਦਰ ਨਾਲ ਅਸੀਂ ਗੱਲ ਕਰਾਂਗੇ delhi ਤੋਂ, ਉਸ ਬਿਆਨ ਤੋਂ ਇਹ ਲੱਗਿਆ ਕਿ ਰਵਨੀਤ ਬਿੱਟੂ ਕਿਸਾਨਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ। ਹੁਣ ਕਿਤੇ ਨਾ ਕਿਤੇ bjp ਦੇ ਜਿਹੜੇ ਲੀਡਰ ਨੇ, ਉਹ ਰਵਨੀਤ ਬਿੱਟੂ ਉਹਨਾਂ ਦੇ ਇਹਨਾਂ ਬਿਆਨਾਂ ਤੋਂ ਲੈ ਕੇ ਬੜੀ ਦੁਚਿੱਤੀ 'ਚ ਨੇ ਔਰ bjp ਦੇ ਕਈ ਵੱਡੇ ਲੀਡਰ ਇਹਨਾਂ ਬਿਆਨਾਂ ਨਾਲ ਸਹਿਮਤੀ ਜਤਾ ਚੁੱਕੇ ਨੇ। ਇਹਦਾ ਮਤਲਬ ਹੈ ਚਾਰ ਜ਼ਿਮਨੀ ਚੋਣਾਂ ਦੇ ਮੌਕੇ ਭਾਰਤੀ ਜਨਤਾ ਪਾਰਟੀ, ਜਿਸ ਨੇ ਆਪਣੇ ਕਾਡਰ ਨੂੰ ਅੱਗੇ ਕੀਤਾ, ਅਰਵਿੰਦ ਖੰਨਾ ਉਹਨਾਂ ਨੂੰ ਅੱਗੇ, ਅਵਿਨਾਸ਼ ਰਾਏ ਖੰਨਾ ਉਹਨਾਂ ਨੂੰ ਅੱਗੇ ਕੀਤਾ, ਮਨੋਰੰਜਨ ਕਾਲੀਆ ਉਹਨਾਂ ਨੂੰ ਅੱਗੇ ਕੀਤਾ, ਅਨਿਲ ਸਰੀਨ ਉਹਨਾਂ ਨੂੰ ਅੱਗੇ ਕੀਤਾ, ਪਰ ਚੋਣਾਂ ਦੇ ਵਿੱਚ ਜਿਹੜੀ ਬਿਆਨਬਾਜ਼ੀ ਹੈ ਉਹ ਜ਼ਿਆਦਾਤਰ ਉਹਨਾਂ ਲੀਡਰਾਂ ਦੀ ਜ਼ਿਆਦਾ ਪ੍ਰਭਾਵੀ ਦਿਖੀ ਜਿਹੜੇ congress ਤੋਂ ਗਏ। ਸੋ ਸਥਿਤੀਆਂ ਬਹੁਤ ਵੱਖਰੀ ਤਰ੍ਹਾਂ ਦੀਆਂ bjp ਦੇ ਵਿੱਚ ਬਣੀਆਂ ਨੇ। ਹੁਣ bjp ਦਾ ਕਾਡਰ ਇਹਨਾਂ ਚੋਣਾਂ 'ਚ ਕਿਵੇਂ ਰਿਐਕਟ ਕਰੂ? ਹੁਣ ਅਗਰ ਤਾਂ bjp ਕੋਈ ਸੀਟ ਜਿੱਤਦੀ ਹੈ, ਕਿਉਂਕਿ ਜਿੰਨੇ ਉਮੀਦਵਾਰ ਨੇ ਉਹ ਵੀ ਜਾਂ ਕਾਂਗਰਸੀ ਨੇ ਜਾਂ ਅਕਾਲੀ ਨੇ। ਬਰਨਾਲੇ 'ਚ ਕੇਵਲ ਢਿੱਲੋਂ ਨੇ, ਕਾਂਗਰਸੀ ਨੇ, ਹਾਲਾਂਕਿ ਕੇਵਲ ਢਿੱਲੋਂ ਮੁਕਾਬਲੇ 'ਚ ਨੇ। ਉੱਥੇ ਕਾਲਾ ਢਿੱਲੋਂ ਹੈ, ਉੱਥੇ aam aadmi ਪਾਰਟੀ ਦੇ ਨੇ, ਇੱਕ ਬਾਗੀ ਨੇ, ਸਿਮਰਨਜੀਤ ਸਿੰਘ ਮਾਨ ਦਾ ਦੋਹਤਾ ਵੀ ਹੈ, ਆਜ਼ਾਦ ਵੀ ਹੈ, ਹੋਰ ਵੀ ਕੈਂਡੀਡੇਟ ਨੇ, ਪਰ ਕੇਵਲ ਢਿੱਲੋਂ bjp ਦੇ ਬਰਨਾਲੇ 'ਚ ਮੁਕਾਬਲੇ 'ਚ ਨੇ। ਪਰ ਮਨਪ੍ਰੀਤ ਬਾਦਲ ਬਤੌਰ ਅਕਾਲੀ, ਕੀ ਅਕਾਲੀ ਵੋਟ ਲੈ ਜਾਣਗੇ? ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਹੈ, ਮਨਪ੍ਰੀਤ ਬਾਦਲ ਦਾ ਨਫਾ ਹੁੰਦਾ ਜਾਂ ਨੁਕਸਾਨ ਹੁੰਦਾ? ਇਸੇ ਤਰ੍ਹਾਂ ਡੇਰਾ ਬਾਬਾ ਨਾਨਕ 'ਚ ਰਵੀ ਕਿਰਨ ਕਾਹਲੋਂ ਜਿਹੜੇ ਅਕਾਲੀ ਦਲ ਬੈਕਗ੍ਰਾਉਂਡ ਦੇ ਨੇ ਔਰ ਚੱਬੇਵਾਲ ਦੇ ਵਿੱਚ ਸੋਹਣ ਸਿੰਘ ਠੰਡਲ ਅਕਾਲੀ ਬੈਕਗ੍ਰਾਉਂਡ ਨੇ। ਇਹ ਸਾਰੇ ਲੀਡਰ ਦੂਜੀਆਂ ਪਾਰਟੀਆਂ ਤੋਂ ਆਏ ਨੇ ਔਰ ਜਿਹੜੇ ਲੀਡਰ bjp ਦੇ ਵਿੱਚ ਵੱਡੀ ਬਿਆਨਬਾਜ਼ੀ ਕਰ ਰਹੇ ਨੇ ਉਹ ਵੀ ਦੂਸਰੀਆਂ ਪਾਰਟੀਆਂ ਤੋਂ ਆਏ ਨੇ। ਸੋ bjp ਦਾ ਆਪਣਾ ਕਾਡਰ ਕਿੱਥੇ ਖੜਾ ਹੈ? ਇਹ ਇੱਕ ਨਵੀਂ ਤਰ੍ਹਾਂ ਦੀ ਡਿਬੇਟ ਵਿਦਇਨ ਪਾਰਟੀ ਚੱਲ ਰਹੀ ਹੈ। ਹਾਲਾਂਕਿ bjp ਦੇ ਸੰਗਠਨ ਦੇ ਜਿਹੜੇ ਪੁਰਾਣੇ ਲੀਡਰ ਨੇ bjp ਦੇ, ਜਿਹੜੇ ਗੈਰ ਕਾਂਗਰਸੀ bjp ਹੈ, ਜਿਹੜੇ ਓਰੀਜਨਲ ਭਾਜਪਾਈ ਨੇ ਜਾਂ bjp ਦੇ ਲੀਡਰ ਨੇ, ਉਹਨਾਂ 'ਚ ਆਪਸੀ ਮਤਭੇਦ ਦੀਆਂ ਖਬਰਾਂ ਬਹੁਤੀਆਂ ਕਦੀ ਸੁਣਾਈ ਨਹੀਂ ਦਿੱਤੀਆਂ ਕਿ ਉਹ ਇੱਕ ਦੂਜੇ ਦੇ ਬਿਆਨ ਕੱਟਦੇ ਹੋਣ। ਇਹਨਾਂ ਹਾਲਾਤਾਂ 'ਚ ਆ ਚਾਰ ਜ਼ਿਮਨੀ ਚੋਣਾਂ ਕੀ bjp ਦੀ ਲਹਿਰ ਬਣਾਉਣਗੀਆਂ ਜਾਂ bjp ਦੀ ਲਹਿਰ ਵਿਗਾੜਨਗੀਆਂ? ਇਹ ਚਾਰ ਜ਼ਿਮਨੀ ਚੋਣਾਂ 27 ਲਈ ਇਹ ਦਿਲਚਸਪ ਰਹੂਗਾ। ਜਿਹੜੇ ਵੱਖ-ਵੱਖ ਤਰ੍ਹਾਂ ਦੇ ਸਰਵੇਖਣ ਜ਼ਮੀਨ ਤੇ ਆ ਰਹੇ ਨੇ, ਮੈਨੂੰ ਲੱਗਦਾ ਜਿਸ ਤਰ੍ਹਾਂ ਨਿੱਤ ਬਿਆਨ ਨਵੇਂ-ਨਵੇਂ ਆ ਰਹੇ ਨੇ, ਭਾਵੇਂ bjp ਤੋਂ ਇਲਾਵਾ congress ਦੇ ਲੀਡਰਾਂ ਦੇ ਵੀ ਅਸੀਂ ਲੈ ਲਈਏ, ਜਾਂ aam aadmi party ਦੇ ਲੀਡਰਾਂ ਦੇ ਵੀ ਬਿਆਨ ਅਸੀਂ ਲੈ ਲਈਏ ਜਿਹੜੇ ਨਵੇਂ-ਨਵੇਂ ਆ ਰਹੇ ਨੇ, ਮੈਨੂੰ ਲੱਗਦਾ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਬਹੁਤ ਸਾਰੇ ਸਰਵੇਖਣ ਪਲਟ ਜਾਣਗੇ। ਇਸੇ ਕਰਕੇ ਕਿਸੇ ਤਰ੍ਹਾਂ ਦਾ ਸਰਵੇਖਣ ਇਹਨਾਂ ਚਾਰ ਜ਼ਿਮਨੀ ਚੋਣਾਂ ਦਾ ਮੈਂ ਨਹੀਂ ਡਿਸਕਸ ਕਰ ਰਿਹਾ। ਵਿਸ਼ਲੇਸ਼ਣ 'ਚ ਵੱਖ-ਵੱਖ ਪਹਿਲੂ ਅਸੀਂ ਜ਼ਰੂਰ ਵਿਚਾਰਦੇ ਹਾਂ। ਹੁਣ ਸੁਨੀਲ ਜਾਖੜ ਹੋਣੀ ਰਵਨੀਤ ਬਿੱਟੂ ਨੂੰ ਵੀ ਕਈ ਤਰ੍ਹਾਂ ਦੀ ਸਲਾਹ ਦਿੰਦੇ ਨੇ। ਸੁਨੀਲ ਜਾਖੜ ਹੋਣੀ ਇਹ ਚਾਹੁੰਦੇ ਨੇ ਕਿ ਰਵਨੀਤ ਬਿੱਟੂ ਵੱਡੇ ਮਗਰਮੱਛਾਂ ਤੇ ਕਾਰਵਾਈ ਕਰਨ। ਉਹਨਾਂ ਦਾ ਇਸ਼ਾਰਾ ਕਿਹਨਾਂ ਲੀਡਰਾਂ ਵੱਲ ਹੈ? ਨਰਿੰਦਰ modi ਅੱਗੇ ਤਾਂ ਸਵਾਲ ਖੜਾ ਕੀਤਾ ਸੁਨੀਲ ਜਾਖੜ ਹੋਣਾਂ ਨੇ, ਪਰ ਉਹਨਾਂ ਦਾ ਇਸ਼ਾਰਾ ਇਹ ਹੈ ਕਿ ਰਵਨੀਤ ਬਿੱਟੂ ਵੱਡੇ ਮਗਰਮੱਛਾਂ ਤੇ ਕਾਰਵਾਈ ਕਰਨ। ਅਗਰ ਉਹ ਮੁੱਖ ਮੰਤਰੀ ਦਾ ਦਾਅਵਾ ਕਰਦੇ ਨੇ ਰਵਨੀਤ ਬਿੱਟੂ, ਉਹਦੇ ਤੇ ਵੀ ਕਿਸੇ ਤਰ੍ਹਾਂ ਦਾ ਸੁਨੀਲ ਜਾਖੜ ਕਹਿੰਦੇ ਮੈਨੂੰ ਇਤਰਾਜ਼ ਨਹੀਂ ਹੈ। ਆਪਣੇ ਸ਼ਬਦਾਂ 'ਚ ਸੁਨੀਲ ਜਾਖੜ ਮੁੱਖ ਮੰਤਰੀ ਦੇ ਦਾਅਵੇ ਉੱਤੇ ਵੀ ਰਿਪਲਾਈ ਕਰਦੇ ਨੇ। ਸੋ ਸੁਨੀਲ ਜਾਖੜ ਹੋਣਾਂ ਦਾ ਬਿਆਨ ਸੁਣਨਾ ਵੀ ਬਹੁਤ ਜ਼ਿਆਦਾ ਦਿਲਚਸਪ ਹੈ। ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਸੁਨੀਲ ਜਾਖੜ ਹੋਣਾਂ ਦਾ ਬਿਆਨ ਜ਼ਰੂਰ ਸੁਣੋ।
ਨੀਟੂ ਦੀ ਗੱਲ ਹੁੰਦੀ ਹੈ, ਮੀਟੂ, ਨੀਟੂ, ਬਿੱਟੂ, ਕੋਈ ਵੀ ਬਣ ਸਕਦਾ ਸਭ। ਦੇਸ਼ ਦੇ ਅੰਦਰ ਕੁਝ ਵੀ ਹੋ ਸਕਦਾ, ਲੋਕਤੰਤਰ ਹੈ, ਕਿਸੇ ਨੂੰ ਸਿਰ ਤੇ ਬਿਠਾ ਲੈਣ, ਕਿਸੇ ਨੂੰ ਹੇਠਾਂ ਸਿੱਟ ਦੇਣ। ਅਗਰ ਮੀਟੂ ਬਣ ਸਕਦਾ ਹੈ, ਬਿੱਟੂ ਕਿਉਂ ਨਹੀਂ ਬਣ ਸਕਦਾ? ਮੈਂ ਇਹਦੀ ਕੋਈ ਗੱਲ ਨਹੀਂ, ਪਰ ਜਿਹੜਾ ਸ਼ਖਸ ਇਹ ਜੇ ਵੱਡੇ ਲੀਡਰਾਂ ਨੂੰ ਫੜ ਕੇ ਸਜ਼ਾ ਦਵਾਊਗਾ, ਉਹਨੂੰ ਪੰਜਾਬ ਦੇ ਲੋਕ ਘਰੋਂ ਭਾਲ ਕੇ ਲੈ ਆਣਗੇ, ਆਓ ਤੁਹਾਨੂੰ ਮੁੱਖ ਮੰਤਰੀ ਬਣਾ ਲਓ। ਕੋਈ ਦਾਅਵੇਦਾਰੀ ਦੀ ਲੋੜ ਹੀ ਨਹੀਂ ਪੈਣੀ ਸਾਹਿਬ, ਕਿਸੇ ਨੂੰ ਆਹ ਦੱਸਣ ਦੀ ਲੋੜ ਨਹੀਂ ਪੈਣੀ ਵੀ ਤੁਹਾਡਾ ਦਾਸ ਬੜੀ ਅਹਿਮ ਪੋਜੀਸ਼ਨ 'ਚ ਬੈਠਾ ਹੈ। ਲੋਕਾਂ ਨੇ ਅਹਿਮ ਪੋਜੀਸ਼ਨ ਤਾਂ ਤੁਹਾਡੇ ਕਰਤੂਤਾਂ ਨਾਲ ਹੋਣੀ ਹੈ ਵੀ ਕੰਮ ਕਰਦੇ ਹੋ ਕਿਸੇ ਨਾ ਕਿਸੇ ਦਾ ਫੜ ਕੇ ਲੋਕਾਂ ਦਾ ਵਿਸ਼ਵਾਸ ਜਿੱਤੋਂ ਆ ਜਾਓਗੇ ਤੁਸੀਂ। ਪੰਜਾਬ ਦੀ ਗੱਲ ਕਰੋ, ਜਿਹੜੀ ਪੋਜੀਸ਼ਨ 'ਚ ਬੈਠੇ ਹੈ ਬਿੱਟੂ ਜੀ, ਉਹ ਪਰਸੂ ਕਰਕੇ ਇਹ ਜੇ ਕੋਈ ਨਾ ਕੋਈ ਲੀਡਰ 'ਚ, ਚਾਹੇ ਉਹ congress ਦੇ ਹੈ, ਚਾਹੇ ਮੈਂ ਕਹਿੰਦਾ ਚਾਹੇ ਅਕਾਲੀ 'ਚ ਕੋਈ, ਆਪਣੇ congress 'ਚ ਵੀ, ਆਪਣੇ bjp 'ਚ ਵੀ ਕੋਈ ਕਾਲੀ ਭੇਡ ਬੈਠੀ ਹੈ ਉਹਦੇ ਖਿਲਾਫ ਵੀ, ਚਾਹੇ aam aadmi ਪਾਰਟੀ 'ਚ ਹੈ, ਉਹਨਾਂ ਨੂੰ ਜੇ ਲੋਕਾਂ ਦੇ ਅਦਾਲਤ 'ਚ ਲਿਆ ਕੇ ਪ੍ਰੋਸੈਸ ਥਰੂ ਡਿਊ ਪ੍ਰੋਸੈਸ, ਇੱਕ ਕਈ ਪ੍ਰੋਸੈਸ ਚੱਲ ਰਹੇ ਜਿਹਦੇ ਵਿੱਚ ਪੰਜਾਬ ਦਾ ਕੋਈ ਦਖਲ ਨਹੀਂ। ਜਿਵੇਂ ਇੱਕ ਲੀਡਰ ਦੇ ਘਰੇ 10 ਕਰੋੜ ਰੁਪਏ ਮਿਲੇ ਸਾਹਿਬ, ਉਹਦਾ ਤਾਂ ਈਡੀ ਕੋਲ ਆਲਰੇਡੀ ਕੇਸ ਹੈ, ਉਹਦੇ ਵਿੱਚ ਤਾਂ ਪੰਜਾਬ ਚੀਫ ਮਿਨਿਸਟਰ ਤੋਂ ਪਰਮਿਸ਼ਨ ਲੈਣ ਦੀ ਲੋੜ ਹੀ ਨਹੀਂ। ਇੰਟਰਸਟੇਟ ਕੇਸ ਹੈ ਵੀ ਇੱਥੋਂ ਪੈਸਾ ਜੈਪੁਰ ਗਿਆ ਬੱਸਾਂ ਦੀ ਬਾਡੀਆਂ ਦੇ ਅੰਦਰ, ਉੱਥੇ ਅਗਰ ਇੱਥੇ ਵਾਲੇ ਭਗਵੰਤ ਮਾਨ ਜੀ ਨਹੀਂ ਖੋਲਦੇ ਕੇਸ, ਤਾਂ bjp ਦੀ ਸਰਕਾਰ ਉੱਥੇ ਥੋੜਾ ਪਰਸੂ ਕਰ ਲੈਣ ਬਿੱਟੂ ਜੀ ਤੇ ਖੁਲਾ ਲੈਣ, ਸੀਬੀਆਈ ਕੋਲ ਆਂਦੇ ਸਾਰੇ ਖਾਤੇ ਖੁੱਲ੍ਹ ਜਾਣਗੇ ਸਾਹਿਬ।
ਸੋ ਕੁੱਲ ਮਿਲਾ ਕੇ ਸੁਨੀਲ ਜਾਖੜ ਚਾਹੁੰਦੇ ਨੇ ਕਿ ਰਵਨੀਤ ਬਿੱਟੂ, ਭਾਵੇਂ ਬੱਸ ਬਾਡੀਆਂ ਦਾ ਮਾਮਲਾ ਹੈ ਜਾਂ ਦੂਸਰੇ ਮਾਮਲੇ ਨੇ ਕਰੋੜਾਂ ਰੁਪਏ ਦੀ ਬਰਾਮਦਗੀ ਦੇ ਈਡੀ ਵਾਲੇ, ਇਹਨਾਂ ਤੇ ਜ਼ੋਰ ਲਾਉਣ, ਇਹਨਾਂ ਨੂੰ ਖੁਲਵਾਉਣ। ਸੋ ਸੁਨੀਲ ਜਾਖੜ ਹੋਣੀ, ਹਾਲਾਂਕਿ ਸੁਨੀਲ ਜਾਖੜ ਇਹ ਵੀ ਕਹਿੰਦੇ ਨੇ ਕਿ ਸੰਦੀਪ ਜਾਖੜ ਹੋਣਾਂ ਦੀ ਅਗਵਾਈ ਦੇ ਵਿੱਚ ਇੱਕ ਪ੍ਰੋਗਰਾਮ ਹੋ ਰਿਹਾ ਜਿਹਦੇ ਵਿੱਚ ਅਸੀਂ ਰਵਨੀਤ ਬਿੱਟੂ ਨੂੰ ਉੱਥੇ ਸੱਦਿਆ। ਉਹ ਕਹਿੰਦੇ ਮੈਨੂੰ ਇਤਰਾਜ਼ ਕੋਈ ਨਹੀਂ ਅਗਰ ਕੱਲ੍ਹ ਨੂੰ ਰਵਨੀਤ ਬਿੱਟੂ ਵੀ ਮੁੱਖ ਮੰਤਰੀ ਬਣਦਾ ਜਾਂ ਕੋਈ ਹੋਰ ਬਣਦਾ। ਸੋ ਬੜੇ ਦਿਲਚਸਪ ਮੋੜ ਤੇ bjp ਦੇ ਵਿੱਚ ਗਏ ਕਾਂਗਰਸ ਲੀਡਰਾਂ ਦੇ ਬਿਆਨ ਨੇ ਔਰ ਉਹਨਾਂ ਦੀ ਸਿਆਸਤ ਹੈ ਔਰ ਇਹਦੇ ਨਾਲ ਨਾਲ bjp ਦੀ ਅੰਦਰੂਨੀ ਵੱਖਰੀ ਤੌਰ ਦੀ ਸਿਆਸਤ ਹੈ। ਸੋ ਆਉਂਦੇ ਦਿਨਾਂ 'ਚ ਇਹਦੇ ਤੇ ਹੋਰ ਕੀ ਨਵੇਂ ਬਦਲਾਅ ਆਉਂਦੇ ਨੇ, ਉਹ ਬੜੇ ਦੇਖਣ ਵਾਲੇ ਰਹਿਣਗੇ। ਉਂਝ ਸੁਨੀਲ ਜਾਖੜ ਹੋਣਾਂ ਨੇ ਵੱਡੀ ਹਿੰਮਤ ਕਰਕੇ ਪ੍ਰਧਾਨ ਮੰਤਰੀ ਅੱਗੇ ਗੱਲ ਤੋਰੀ ਹੈ ਕਿ ਤੁਸੀਂ ਚੰਡੀਗੜ੍ਹ ਨੂੰ ਜਿਹੜੀ ਦਿੱਤੀ ਜ਼ਮੀਨ ਹੈ ਪ੍ਰਸ਼ਾਸਨ ਵੱਲੋਂ, ਉਹ ਫੈਸਲੇ ਨੂੰ ਪਲਟੋ। ਕੀ ਪ੍ਰਧਾਨ ਮੰਤਰੀ ਸੁਨੀਲ ਜਾਖੜ ਉਹਨਾਂ ਦੀ ਗੱਲ ਸੁਣਨਗੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਕਿਉਂਕਿ ਉਹਨਾਂ ਦਾ ਅਸਤੀਫਾ ਹਜੇ ਮਨਜ਼ੂਰ ਨਹੀਂ ਹੋਇਆ? ਇਹ ਬੜੀ ਦਿਲਚਸਪ ਗੱਲ ਹੈ ਔਰ ਕਿਸਾਨ ਆਗੂਆਂ ਦੇ ਵੀ ਇਹਦੇ ਤੇ ਰਿਐਕਸ਼ਨ ਹੈ।
ਅੱਜ ਇਹ ਬਹੁਤ ਹੀ ਇੱਕ ਭਖਦਾ ਮੁੱਦਾ ਸਾਹਮਣੇ ਹੈ ਜੋ ਕਿ ਪੰਜਾਬ ਦੇ ਦਿਲ ਨਾਲ ਸੰਬੰਧਿਤ ਹੈ, ਕਿਉਂਕਿ ਚੰਡੀਗੜ੍ਹ ਕੱਲੀ ਸਿਰਫ ਪੰਜਾਬ ਦੀ ਰਾਜਧਾਨੀ ਨਹੀਂ, ਪੰਜਾਬ ਦਾ ਦਿਲ ਹੈ ਸਾਹਿਬ। ਕਹਿੰਦੇ ਨਾ ਦਿੱਲੀ ਹੈ ਦਿਲ ਪੰਜਾਬ ਕਾ, ਉਸੇ ਤਰ੍ਹਾਂ ਚੰਡੀਗੜ੍ਹ ਹੈ ਦਿਲ ਪੰਜਾਬ ਕਾ। ਜਦੋਂ ਦਿਲ ਦੇ ਟੁਕੜੇ ਚੋਂ ਇੱਕ ਟੁਕੜਾ ਹਿੱਸਾ ਕੱਢ ਕੇ ਕੋਈ ਤੁਸੀਂ ਹਰਿਆਣਾ ਨੂੰ ਉਹਨਾਂ ਦੀ ਵਿਧਾਨ ਸਭਾ ਬਣਾਉਣ ਵਾਸਤੇ ਦੇਣ ਦੀ ਗੱਲ ਕਰਦੇ ਹੋ ਤਾਂ ਪੰਜਾਬ ਦੇ ਲੋਕਾਂ ਦੇ ਦਿਲ ਨੂੰ ਬਹੁਤ ਵੱਡੀ ਸੱਟ ਵੱਜਦੀ ਹੈ। ਦੁਨੀਆ ਦੇ ਅੰਦਰ, ਇਕੱਲੇ ਹਿੰਦੁਸਤਾਨ ਦੇ ਨਹੀਂ ਅੰਦਰ, ਹਰੇਕ ਐਮਬੈਸੀ ਦੇ ਅੰਦਰ, ਹਿੰਦੁਸਤਾਨ ਦੀ ਐਮਬੈਸੀ 'ਚ ਜਾ ਕੇ ਉੱਥੇ ਪ੍ਰਚਾਰ ਪ੍ਰਸਾਰ ਕੀਤਾ ਗਿਆ ਹੈ ਤੇ ਉਹਨਾਂ ਦਾ ਲਗਾਵ ਹੈ ਪੰਜਾਬ ਦੇ ਨਾਲ। ਉਹ ਸਾਰਾ ਕੁਝ ਕਰਨ ਦੇ ਬਾਅਦ ਇੱਕ ਹੁਣ ਜਦੋਂ ਠੇਸ ਵੱਜਦੀ ਹੈ ਉਹਨਾਂ ਦੇ ਰਹਿਨੁਮਾਈ ਸਰਕਾਰ ਦੇ ਅੰਦਰ, ਤੇ ਮੈਂ ਸਮਝਦਾ ਉਹਨਾਂ ਨੂੰ ਮੈਂ ਅਪੀਲ ਕੀਤੀ ਹੈ ਤੇ ਜਾ ਕੇ ਮਿਲਾਂਗੇ ਵੀ, ਗੱਲ ਵੀ ਕਰਾਂਗੇ, ਕਿਉਂਕਿ ਆਹ ਜਿਹੜਾ ਕਦਮ ਹੈ ਆਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ, ਪੰਜਾਬੀਅਤ ਦੇ ਖਿਲਾਫ ਹੈ। ਲੋਕ ਇਸ ਨੂੰ ਬਹੁਤ ਇਹਨਾਂ ਤੇ ਠੇਸ ਵੱਜੂਗੀ।
ਕੀ ਪੰਜਾਬ ਦੀਆਂ 4 ਜ਼ਿਮਨੀ ਚੋਣਾਂ 'ਚ bjp ਲਈ ਫਾਇਦੇਮੰਦ ਸਾਬਤ ਹੋਏਗਾ ਜਾਂ ਨੁਕਸਾਨਦਾਇਕ? ਇਹ ਵੀ ਇੱਕ ਪ੍ਰਸ਼ਨ ਹੈ ਜਿਹਦੇ ਉੱਤੇ ਡਿਬੇਟ ਔਰ ਡਿਸਕਸ਼ਨ ਹੋ ਸਕਦੀ ਹੈ। ਖੈਰ, ਆਉਣ ਵਾਲੇ ਸਮੇਂ 'ਚ ਇਹਦੇ ਪ੍ਰਭਾਵਾਂ ਦੇ ਉੱਤੇ ਗੱਲ ਜ਼ਰੂਰ ਕਰਾਂਗੇ, ਕਿਉਂਕਿ 20 ਤਰੀਕ ਨੂੰ ਵੋਟਾਂ ਤੋਂ ਬਾਅਦ ਇਸ ਤਰ੍ਹਾਂ ਦੇ bjp ਦੇ ਫੈਸਲਿਆਂ ਦਾ ਜਿਹੜਾ ਪ੍ਰਭਾਵ ਹੈ ਪੈਂਦਾ ਪੰਜਾਬ 'ਚ, ਉਹ ਵੀ ਸਾਫ਼ ਹੋਏਗਾ। ਔਰ ਮੈਨੂੰ ਇਹ ਲੱਗਦਾ 27 ਤੋਂ ਪਹਿਲਾਂ ਸ਼ਾਇਦ ਜਿਹੜੇ ਕਾਂਗਰਸ ਔਰ ਅਕਾਲੀ ਦਲ ਤੋਂ ਆਏ ਲੀਡਰਾਂ ਨੂੰ bjp ਨੇ ਮੌਕਾ ਦਿੱਤਾ ਹੈ, ਇਹ ਇੱਕ ਅੰਦਰੂਨੀ ਕਿਸਮ ਦਾ ਟੈਸਟ ਵੀ ਹੈ ਭਾਰਤੀ ਜਨਤਾ ਪਾਰਟੀ ਦਾ। ਇਸ ਵਾਰ ਟੈਸਟ ਦੇ ਨਤੀਜੇ ਕੀ ਰਹਿੰਦੇ ਨੇ, ਇਹਨਾਂ ਨਤੀਜਿਆਂ ਦੇ ਆਧਾਰ ਤੇ bjp 27 ਤੋਂ ਪਹਿਲਾਂ ਹੋਰ ਨਵੇਂ ਬਦਲਾਅ ਵੀ ਕਰ ਸਕਦੀ ਹੈ। ਹੋ ਸਕਦਾ ਹੈ ਕਿ bjp ਦੁਬਾਰਾ ਆਪਣੇ ਕਾਡਰ ਵੱਲ ਮੁੜੇ ਅਗਰ ਮਨਮਾਫਕ ਨਤੀਜੇ ਨਹੀਂ ਆਉਂਦੇ ਤਾਂ। ਸੋ bjp ਦੇ ਪੱਖੋਂ ਵੀ ਬੜੇ ਦਿਲਚਸਪ ਫੈਸਲੇ ਭਵਿੱਖ 'ਚ ਸਾਨੂੰ ਸੁਣਨ ਨੂੰ ਤੇ ਦੇਖਣ ਨੂੰ ਮਿਲ ਸਕਦੇ। ਉਧਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਬਾਰੇ ਵੀ ਕਈ ਖਬਰਾਂ ਨੇ। ਇੱਕ ਵਾਰ ਫੇਰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਇੱਕ ਚਿੱਠੀ ਸੌਂਪੀ ਹੈ ਔਰ ਜਿਹੜੀ ਉਹਨਾਂ ਨੂੰ ਤਨਖਾਹ ਲਗਾਈ ਗਈ ਹੈ ਉਹਦੀ ਸਜ਼ਾ ਬਾਰੇ ਉਹਨਾਂ ਨੇ ਜਲਦ ਫੈਸਲਾ ਕਰਨ ਦੀ ਬੇਨਤੀ ਕੀਤੀ ਹੈ। ਇਸ ਤਰ੍ਹਾਂ ਦੀਆਂ ਮੀਡੀਆ ਰਿਪੋਰਟਾਂ ਵੀ ਨੇ। ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਗਏ ਔਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਸੁਖਬੀਰ ਸਿੰਘ badal ਉਹਨਾਂ ਦੇ ਪੈਰ ਤੇ ਇੱਕ ਫ੍ਰੈਕਚਰ ਵੀ ਹੋਇਆ, ਛੋਟਾ ਫ੍ਰੈਕਚਰ ਦੱਸਿਆ ਜਾ ਰਿਹਾ, ਜਿਹਦਾ ਪੀਜੀਆਈ ਦੇ ਵਿੱਚ ਉਹਨਾਂ ਦਾ ਇਲਾਜ ਵੀ ਹੋਇਆ। ਸੋ ਸੁਖਬੀਰ ਸਿੰਘ badal ਬਾਰੇ ਵੀ ਇਹ ਖਬਰਾਂ ਨੇ। ਹੁਣ ਅਕਾਲੀ ਦਲ ਬਾਰੇ ਇੱਕ ਬੜੀ ਨਵੀਂ ਖਬਰ ਹੈ ਜਿਹੜੀ ਖੁੱਲ੍ਹ ਕੇ ਹਜੇ ਬਾਹਰ ਨਹੀਂ ਆਈ, ਪਰ ਉਹ ਸੰਕੇਤ ਉਸ ਖਬਰ ਦੇ ਹੁਣੇ ਬਾਹਰ ਆਉਣ ਲੱਗ ਗਏ। ਸੁਖਬੀਰ ਸਿੰਘ badal ਉਹਨਾਂ ਨੂੰ ਜਦੋਂ ਤਨਖਾਹੀਆ ਐਲਾਨਿਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਇੱਕ meeting ਕੀਤੀ, ਜਿਹਦੇ ਵਿੱਚ ਦਲਜੀਤ ਸਿੰਘ ਚੀਮਾ ਕਹਿੰਦੇ ਕਿ ਜਦੋਂ ਸਾਡਾ ਜਰਨੈਲ ਤਨਖਾਹੀਆ ਐਲਾਨ ਦਿੱਤਾ ਗਿਆ ਤੇ ਅਸੀਂ 4 ਜ਼ਿਮਨੀ ਚੋਣਾਂ ਜਰਨੈਲ ਤੋਂ ਬਿਨਾਂ ਨਹੀਂ ਲੜ ਰਹੇ ਤੇ ਅਸੀਂ ਕੈਂਡੀਡੇਟ ਨਹੀਂ ਉਤਾਰਾਂਗੇ। ਹੁਣ ਬੜਾ ਦਿਲਚਸਪ ਮਾਮਲਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦਾ ਫੈਸਲਾ ਹੋਣਾ ਹੈ ਕਿ ਉਹ ਕਦੋਂ ਸਜ਼ਾ ਸੁਖਬੀਰ ਸਿੰਘ badal ਨੂੰ ਲਾਉਂਦੇ ਨੇ, ਕਦੋਂ ਸਜ਼ਾ ਸੁਣਾਉਂਦੇ ਨੇ, ਇੰਤਜ਼ਾਰ ਕਰਨਾ ਪਏਗਾ। ਭਾਵੇਂ ਅਕਾਲੀ ਦਲ ਦੇ ਕੁਝ ਲੀਡਰ ਦਰਖਾਸਤਾਂ ਦੇ ਰੂਪ 'ਚ ਜਾਂ ਬੇਨਤੀਆਂ ਦੇ ਰੂਪ ਦੇ ਵਿੱਚ ਜਲਦੀ ਸਜ਼ਾ ਲਵਾਉਣੀ ਚਾਹੁੰਦੇ ਨੇ ਸੁਖਬੀਰ ਸਿੰਘ badal ਨੂੰ, ਸੁਖਬੀਰ badal ਨੇ ਵੀ ਅਰਜ਼ੀ ਦਿੱਤੀ ਹੈ। ਹੁਣ ਸਵਾਲ ਇਹ ਹੈ ਕਿ 2 ਮਹੀਨਿਆਂ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ ਸਥਾਨਕ ਸਰਕਾਰਾਂ ਦੀਆਂ ਚੋਣਾਂ ਦਾ ਅਮਲ ਮੁਕੰਮਲ ਹੋਣਾ ਹੈ, ਭਾਵ ਪੰਜਾਬ ਦੇ ਵਿੱਚ ਕਾਰਪੋਰੇਸ਼ਨ ਦੀਆਂ ਵੋਟਾਂ ਪੈਣੀਆਂ ਨੇ। ਹੁਣ ਅਕਾਲੀ ਦਲ ਨੇ 4 ਜ਼ਿਮਨੀ ਚੋਣਾਂ ਤਾਂ ਨਹੀਂ ਲੜੀਆਂ, ਉਹਦਾ ਕੀ ਅਸਰ ਰਹਿੰਦਾ ਹੈ ਚੋਣਾਂ ਦੇ ਨਤੀਜਿਆਂ ਤੋਂ ਬਾਅਦ, ਉਹਦਾ ਵੱਖਰੇ ਤੌਰ ਤੇ ਵਿਸ਼ਲੇਸ਼ਣ ਹੋ ਸਕਦਾ ਹੈ। ਪਰ ਜਿਹੜੀਆਂ 4-5 ਨਗਰ ਨਿਗਮਾਂ ਦੀਆਂ, 4 ਕੁ ਨਗਰ ਨਿਗਮਾਂ ਦੀਆਂ, ਜਿੱਥੇ ਤੱਕ ਮੈਨੂੰ ਯਾਦ ਹੈ, ਜਲੰਧਰ ਹੈ, ਲੁਧਿਆਣਾ ਹੈ ਨਗਰ ਨਿਗਮ ਹੈ, ਪਟਿਆਲਾ ਨਗਰ ਨਿਗਮ ਹੈ, ਅੰਮ੍ਰਿਤਸਰ ਨਗਰ ਨਿਗਮ ਹੈ, ਇਹ ਤਾਂ ਮੈਨੂੰ ਪਤਾ ਹੈ, 4 ਨਗਰ ਨਿਗਮ ਹੋ ਗਏ। ਇਹਨਾਂ 4 ਨਗਰ ਨਿਗਮਾਂ ਦੀਆਂ ਚੋਣਾਂ 'ਚ ਕੀ ਅਕਾਲੀ ਦਲ ਅਗਰ ਸੁਖਬੀਰ ਸਿੰਘ badal ਨੂੰ ਸਜ਼ਾ ਤਦ ਤੱਕ ਨਹੀਂ ਸੁਣਾਈ ਜਾਂਦੀ ਤੇ ਕੀ ਅਕਾਲੀ ਦਲ ਇਹਨਾਂ ਚੋਣਾਂ ਨੂੰ ਲੜੇਗਾ, ਕਾਰਪੋਰੇਸ਼ਨ ਦੀਆਂ ਨਿਗਮਾਂ ਦੀਆਂ ਚੋਣਾਂ ਨੂੰ, ਜਾਂ ਨਹੀਂ? ਇਹ ਵੱਡਾ ਸਵਾਲ ਹੈ ਜਿਹਦੇ ਤੇ ਅਕਾਲੀ ਦਲ ਦੇ ਅੰਦਰ ਇੱਕ ਨਵੀਂ ਤਰ੍ਹਾਂ ਦੀ ਡਿਸਕਸ਼ਨ ਸ਼ੁਰੂ ਹੋਈ ਹੈ। ਹਾਲਾਂਕਿ ਇਹਦੇ ਤੇ ਫੈਸਲਾ ਕੀ ਕਰਨਾ ਹੈ ਅਕਾਲੀ ਦਲ ਨੇ, ਉਹ ਬਾਅਦ ਦੀ ਗੱਲ ਹੈ, ਪਰ ਮੰਨਿਆ ਹੀ ਜਾ ਰਿਹਾ ਹੈ ਕਿ ਇਸੇ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਵੀ ਔਰ ਸੁਖਬੀਰ ਸਿੰਘ badal ਵੀ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਲਦ ਤੋਂ ਜਲਦ ਸਜ਼ਾ ਤੇ ਫੈਸਲਾ ਕਰਨ ਤਾਂ ਕਿ ਉਹ ਸਜ਼ਾ ਭੁਗਤ ਕੇ ਸੁਖਬੀਰ ਸਿੰਘ badal, ਹਾਲਾਂਕਿ ਉਹ ਸਜ਼ਾ ਕੀ ਹੋਣੀ ਹੈ ਇਹ ਜਥੇਦਾਰ ਸਾਹਿਬਾਨਾਂ ਦੇ ਹੱਥ 'ਚ ਹੈ, ਪਰ ਇਹ ਮੰਨਿਆ ਜਾ ਰਿਹਾ ਹੈ ਅਕਾਲੀ ਦਲ ਦੇ ਕੁਝ ਲੀਡਰਾਂ ਵੱਲੋਂ ਕਿ ਸਜ਼ਾ ਭੁਗਤ ਕੇ ਸੁਖਬੀਰ ਸਿੰਘ badal ਦੀ ਅਗਵਾਈ 'ਚ ਸਥਾਨਕ ਸਰਕਾਰਾਂ ਬਾਰੇ ਕਾਰਪੋਰੇਸ਼ਨਾਂ ਦੀਆਂ ਨਿਗਮਾਂ ਦੀਆਂ ਚੋਣਾਂ ਲੜੀਆਂ ਜਾ ਸਕਦੀਆਂ ਨੇ। ਪਰ ਕੀ 2 ਮਹੀਨਿਆਂ ਦੇ ਵਿੱਚ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੈ ਪੰਜਾਬ ਸਰਕਾਰ ਨੂੰ ਕਿ ਸੁਖਬੀਰ ਸਿੰਘ badal 2 ਮਹੀਨਿਆਂ ਤੱਕ ਇਸ ਦਰਮਿਆਨ ਸਜ਼ਾ ਭੁਗਤ ਚੁੱਕੇ ਹੋਣਗੇ ਜਾਂ ਨਹੀਂ, ਇਹ ਭਵਿੱਖ ਦੇ ਗਰਭ 'ਚ ਹੈ। ਪਰ ਇਹ ਸਵਾਲ ਵੀ ਬੜਾ ਦਿਲਚਸਪ ਹੈ ਔਰ ਆਉਣ ਵਾਲਾ ਵਕਤ ਵੀ ਪੋਲੀਟੀਕਲ ਤੌਰ ਤੇ ਬੜਾ ਦਿਲਚਸਪ ਹੋਣਾ ਹੈ ਕਿ ਹੁਣ ਸੁਖਬੀਰ ਦੀ ਕਿਸਮਤ ਦਾ ਫੈਸਲਾ ਜਥੇਦਾਰ ਸਾਹਿਬਾਨ ਕੀ ਕਰਦੇ ਨੇ ਔਰ ਜਿਹੜੀਆਂ ਚਾਰ ਪੰਜ ਨਗਰ ਨਿਗਮਾਂ ਨੇ, ਉਹਨਾਂ ਦੀਆਂ ਚੋਣਾਂ 'ਚ ਅਕਾਲੀ ਦਲ ਆਪਣੇ ਉਮੀਦਵਾਰ ਉਤਾਰਦਾ ਜਾਂ ਨਹੀਂ, ਕਿਉਂਕਿ ਚਾਰ ਜ਼ਿਮਨੀ ਚੋਣਾਂ ਦੀ ਗੱਲ ਵੱਖਰੀ ਸੀ। ਮੈਨੂੰ ਇਹ ਲੱਗਦਾ ਕਿ ਬਹੁਤ ਦਬਾਅ ਹੁਣ ਅਕਾਲੀ ਦਲ ਤੇ ਹੋਏਗਾ ਕਿ ਇਹ ਸਥਾਨਕ ਸਰਕਾਰਾਂ ਬਾਰੇ ਜਿਹੜੀਆਂ ਚੋਣਾਂ ਨੇ ਕਮਿਸ਼ਨਰ ਕੌਂਸਲਰਾਂ ਦੀਆਂ, ਇਹ ਲੜੀਆਂ ਜਾਣ, ਪਰ ਆਖਰੀ ਫੈਸਲੇ ਦਾ ਇੰਤਜ਼ਾਰ ਕਰਨਾ। ਤੇ ਅਖੀਰ 'ਚ ਇੱਕ ਬਹੁਤ ਹੀ ਦਿਲਚਸਪ ਮਾਮਲਾ ਹੈ। ਸਾਡੇ ਮੁਲਕ ਦੇ ਵਿੱਚ ਇੱਕ ਸੂਬੇ ਦੇ ਵਿੱਚ ਬਹੁਤ ਜ਼ਿਆਦਾ ਇਹ ਚਰਚਾ ਹੋਈ ਕਿ ਉੱਥੇ ਕੁਝ ਮੁਲਜ਼ਮਾਂ ਦੇ ਘਰ ਢਾਏ ਗਏ, ਬਹੁਤ ਸੁਰਖੀਆਂ ਵੀ ਬਣੀਆਂ ਔਰ ਪੋਲੀਟੀਕਲ ਤੌਰ ਤੇ ਵੀ ਇਹ ਮੁੱਦਾ ਬਹੁਤ ਜ਼ਿਆਦਾ ਉੱਭਰਿਆ। ਪਰ ਸੁਪਰੀਮ ਕੋਰਟ ਦੇ ਵਿੱਚ ਜਸਟਿਸ BR Gavai ਤੇ KV Viswanathan, ਇਹ ਦੋ ਸੁਪਰੀਮ ਕੋਰਟ ਦੇ ਜਿਹੜੇ ਜੱਜ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਬੈਂਚ ਬੈਠੀ। ਉਸ ਬੈਂਚ ਨੇ ਸਿੱਧੇ ਤੌਰ ਦੇ ਉੱਤੇ ਆਪਣਾ ਸਪਸ਼ਟ ਫੈਸਲਾ ਸੁਣਾਇਆ ਔਰ ਸੁਪਰੀਮ ਕੋਰਟ ਦਾ ਫੈਸਲਾ ਇਹ ਹੈ ਉਸ ਬੈਂਚ ਦਾ ਕਿ ਕੋਈ ਵੀ ਅਧਿਕਾਰੀ, ਕਰਮਚਾਰੀ ਜਾਂ ਸਰਕਾਰ ਕਿਸੇ ਵੀ ਮੁਲਜ਼ਮ ਜਾਂ ਦੋਸ਼ੀ ਬਾਰੇ ਉਹਨੂੰ ਮੁਲਜ਼ਮ ਜਾਂ ਦੋਸ਼ੀ ਮੰਨ ਕੇ ਸਜ਼ਾ ਦੇ ਰੂਪ 'ਚ ਮਕਾਨ ਨਹੀਂ ਢਾਹ ਸਕਦੀ। ਸੋ ਕਿਸੇ ਦਾ ਵੀ ਅਗਰ ਮਕਾਨ ਢਾਉਣਾ ਹੈ ਤਾਂ ਪਹਿਲਾਂ ਕਾਨੂੰਨ ਦੀ ਪਾਲਣਾ ਕਰਨੀ ਹੋਏਗੀ, ਨੋਟਿਸ ਦੇਣਾ ਹੋਏਗਾ, ਉਹਨੂੰ ਰਾਹ ਦੇਣੇ ਹੋਣਗੇ, ਉਹ ਸਮਰੱਥ ਅਥਾਰਟੀ ਕੋਲੇ ਅਪੀਲ ਕਰੇ। ਹਾਂ, ਅਗਰ ਕੋਈ ਕਬਜ਼ੇ ਵਾਲੀ ਜਗ੍ਹਾ ਹੈ, ਕੋਈ ਸਰਕਾਰੀ ਜਗ੍ਹਾ ਹੈ, ਤੇ ਉਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਸਾਡਾ ਕੋਈ ਦਖਲ ਨਹੀਂ। ਪਰ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਸਪਸ਼ਟ ਕੀ ਹੋਇਆ ਕਿ ਸ਼ਕਤੀਆਂ ਦੀ ਵੰਡ ਦਾ ਜਿਹੜਾ ਸਿਧਾਂਤ ਹੈ, ਉਹਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਹੁਣ ਸ਼ਕਤੀਆਂ ਦੀ ਵੰਡ ਦਾ ਸਿਧਾਂਤ ਕੀ ਕਹਿੰਦਾ ਹੈ ਕਿ ਅਗਰ ਕੋਈ ਮੁਲਜ਼ਮ ਹੈ ਜਾਂ ਦੋਸ਼ੀ ਹੈ, ਇਲਜ਼ਾਮ ਲਾ ਸਕਦੀ ਹੈ ਸਰਕਾਰ ਜਾਂ ਪੁਲਿਸ ਜਾਂ ਕੋਈ ਵੀ ਧਿਰ ਕਿ ਉਹ ਦੋਸ਼ੀ ਜਾਂ ਮੁਲਜ਼ਮ ਹੈ, ਦੋਸ਼ੀ ਹੈ ਜਾਂ ਨਹੀਂ। ਇਹ ਫੈਸਲਾ ਸੁਪਰੀਮ ਕੋਰਟ ਕਰੇਗੀ ਤੇ ਸਜ਼ਾ ਸੁਪਰੀਮ ਕੋਰਟ ਸੁਣਾਏਗੀ। ਕਿ ਕਿਸੇ ਵੀ ਦੋਸ਼ੀ ਜਾਂ ਮੁਲਜ਼ਮ ਨੂੰ ਸਜ਼ਾ ਦੇ ਰੂਪ ਦੇ ਵਿੱਚ ਉਹਦਾ ਘਰ ਢਾਇਆ ਜਾ ਸਕਦਾ ਹੈ, ਭਾਵੇਂ ਉਹ ਮਾਲਕ ਹੀ ਕਿਉਂ ਨਾ ਹੋਵੇ? ਇਹਦੇ ਤੇ ਸੁਪਰੀਮ ਕੋਰਟ ਨੇ ਬਹੁਤ ਸਪਸ਼ਟ ਵਿਆਖਿਆ ਦਿੱਤੀ ਹੈ। ਸੋ ਹੁਣ ਅਧਿਕਾਰੀਆਂ ਨੂੰ ਨਿਯਮਾਂ ਦੇ ਦਾਇਰੇ 'ਚ ਗੱਲ ਕਰਨੀ ਪਏਗੀ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਵਿੱਚ ਵਿਰੋਧੀ ਧਿਰ ਨੇ ਸਵਾਗਤ ਕੀਤਾ ਹੈ, ਸਰਕਾਰੀ ਧਿਰ ਨੇ ਵੀ ਸਵਾਗਤ ਕੀਤਾ, ਕਿਉਂਕਿ ਸਰਕਾਰੀ ਧਿਰ ਦਾ ਮੰਨਣਾ ਹੈ ਕਿ ਜੋ ਕੁਝ ਕੀਤਾ ਜਾ ਰਿਹਾ ਸੀ ਨਿਯਮਾਂ ਮੁਤਾਬਕ ਸੀ ਔਰ ਅਗਰ ਕੋਈ ਅਧਿਕਾਰੀ ਨਿਯਮਾਂ ਦੀ ਉਲੰਘਣਾ ਕਰੇਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ। ਪਰ ਇੱਕ ਰਸਤਾ ਸਾਫ਼ ਹੋਇਆ, ਸੁਪਰੀਮ ਕੋਰਟ ਦਾ ਇਹ ਹੁਕਮ ਪੂਰੇ ਦੇਸ਼ ਲਈ ਹੈ। ਹੁਣ ਪੂਰੇ ਦੇਸ਼ ਵਿੱਚ ਕੋਈ ਵੀ ਮੁਲਾਜ਼ਮ, ਅਫਸਰ, ਕਰਮਚਾਰੀ, ਸਰਕਾਰ ਕਿਸੇ ਵੀ ਮੁਲਜ਼ਮ ਨੂੰ ਦੋਸ਼ੀ ਮੰਨ ਕੇ ਘਰ ਢਾਉਣ ਦੀ ਸਜ਼ਾ ਨਹੀਂ ਦੇ ਸਕੇਗੀ ਔਰ ਇਹ ਇੱਕ ਵੱਡਾ ਫੈਸਲਾ ਹੈ ਜਿਹਦਾ ਸਵਾਗਤ ਕੀਤਾ ਜਾਣਾ ਚਾਹੀਦਾ ਹੈ। ਸਾਡੇ ਜਿਹੜੇ ਮੁਲਕ ਦੇ ਵਿੱਚ ਸ਼ਕਤੀਆਂ ਦੀ ਵੰਡ ਦਾ ਸਿਧਾਂਤ ਹੈ, ਉਹ ਇਹੀ ਹੈ ਕਿ ਕਾਰਜਪਾਲਿਕਾ ਨਿਆਂਪਾਲਿਕਾ ਦੇ ਜ਼ਰੀਏ ਸਜ਼ਾ ਦਵਾਏਗੀ, ਕਾਰਜਪਾਲਿਕਾ ਖੁਦ ਸਜ਼ਾ ਨਹੀਂ ਦੇ ਸਕਦੀ। ਸਜ਼ਾ ਦੇਣ ਦੀ ਸ਼ਕਤੀ ਸਾਡੀ ਨਿਆਂਪਾਲਿਕਾ ਸੁਪਰੀਮ ਕੋਰਟ ਕੋਲ ਹੈ ਜਾਂ ਹਾਈ ਕੋਰਟਾਂ ਕੋਲ ਹੈ ਜਾਂ ਜ਼ਿਲ੍ਹਾ ਸੈਸ਼ਨ ਕੋਰਟਾਂ ਜਾਂ ਲੋਅਰ ਅਦਾਲਤਾਂ ਕੋਲ ਹੈ। ਕਾਰਜਪਾਲਿਕਾ ਖੁਦ ਅਗਰ ਜੱਜਾਂ ਦੀ ਤਰ੍ਹਾਂ ਵਿਹਾਰ ਕਰੇਗੀ ਜਾਂ ਅਫਸਰ ਜੱਜਾਂ ਦੀ ਤਰ੍ਹਾਂ ਵਿਹਾਰ ਕਰਨਗੇ ਤੇ ਜਿਹੜੇ ਸ਼ਕਤੀਆਂ ਦੀ ਵੰਡ ਦੇ ਸਿਧਾਂਤ ਨੇ ਸਾਡੇ ਸੰਵਿਧਾਨ 'ਚ, ਫਿਰ ਇਹ ਉਹਨਾਂ ਦੀ ਉਲੰਘਣਾ ਮੰਨੀ ਜਾਏਗੀ। ਸੋ ਸੁਪਰੀਮ ਕੋਰਟ ਦਾ ਇਹ ਫੈਸਲਾ ਸਪਸ਼ਟ ਤੌਰ ਤੇ ਬਹੁਤ ਸਾਰੇ ਅਜਿਹੇ ਮੁਲਜ਼ਮ ਉਹਨਾਂ ਦੇ ਘਰਾਂ ਨੂੰ ਢਾਉਣ ਤੋਂ ਬਚਾਏਗਾ, ਜਿਨ੍ਹਾਂ ਦੇ ਮੁਲਜ਼ਮ ਹੋਣ ਦੀ ਸੂਰਤ 'ਚ ਜਾਂ ਮੁਲਜ਼ਮ ਬਣਾਏ ਜਾਣ ਦੀ ਸੂਰਤ 'ਚ ਉਹਨਾਂ ਦੇ ਘਰ ਢਾਹ ਕੇ ਪੋਲੀਟੀਕਲ ਫਾਇਦੇ ਲੈਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ। ਸੋ ਘਰਾਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਪੂਰੇ ਮੁਲਕ ਦੇ ਵਿੱਚ ਪ੍ਰਵਾਨ ਕੀਤਾ ਜਾ ਰਿਹਾ ਹੈ ਔਰ ਇਹਦੀ ਖੂਬ ਸਰਾਹਨਾ ਕੀਤੀ ਜਾ ਰਹੀ ਹੈ, ਕਿਉਂਕਿ ਇਹ ਫੈਸਲਾ ਜਿਹੜਾ ਇਹ ਨਿਆਂ ਸੰਗਤ ਹੈ ਔਰ ਸੁਪਰੀਮ ਕੋਰਟ ਦਾ ਜਿਹੜਾ ਜੱਜਾਂ ਦਾ ਇਹ ਫੈਸਲਾ ਹੈ, ਇਹਦੇ ਬੜੇ ਚੰਗੇ ਅਸਰ ਸਾਡੇ ਮੁਲਕ 'ਚ ਸਾਨੂੰ ਵੇਖਣ ਨੂੰ ਮਿਲਣਗੇ। ਸੋ ਫਿਲਹਾਲ ਖਬਰ ਪੜਤਾਲ ਦੇ ਵਿੱਚ ਅੱਜ ਇੰਨਾ ਹੀ। ਕੱਲ੍ਹ ਇੱਕ ਵਾਰੀ ਫੇਰ ਮੁਲਾਕਾਤ ਹੋਏਗੀ ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਹਰ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।